ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਝੱਬਰ ਤੋਂ ਕਵਰ ਕਰਾਂਗੇ ਜੀ। ਮਾਨਸਾ ਜ਼ਿਲ੍ਹੇ ਦਾ ਪਿੰਡ ਆ ਤੇ ਤਹਿਸੀਲ ਵੀ ਮਾਨਸਾ ਦਾ ਹੀ ਪਿੰਡ ਆ। ਬੈੜਾਂ ਦਿਖਾਵਾਂ ਦੋ ਦੁੰਨੇ ਸੂਈਆਂ ਸਵਾਈਆਂ ਤੇ ਦੋਨਾਂ ਦੇ ਮਗਰ ਦਿਖਾਵਾਂਗੇ ਬੱਚੀਆਂ, ਤੇ ਦੋਨੇ ਰੈਡੀ ਦੁੱਧ ਵਾਲੀਆਂ, ਤੇ ਦੋਨਾਂ ਦੀ ਕਰਕੇ ਦਿਖਾਵਾਂ ਚਵਾਈ। ਇੱਕ ਦੀ ਬਾਈ ਕਹਿੰਦੇ ਮਸ਼ੀਨ ਤੇ ਕਰਕੇ ਦਿਖਾ ਦਿਆਂਗੇ ਤੇ ਇੱਕ ਦੀ ਚਵਾਈ ਹੱਥੀਂ ਕਰਕੇ ਦਿਖਾ ਦਿਆਂਗੇ। ਸਾਰੀ ਪਹਿਲਾਂ ਜਾਣਕਾਰੀ ਤੁਸੀਂ ਲੈ ਲੈਣੀ ਹੈ ਜੀ, ਫਿਰ ਤੁਸੀਂ ਕਰਨਾ ਸੌਦਾ। ਆਪਣਾ ਕੰਮ ਆ ਸਰ ਵੀਡੀਓ ਕਵਰ ਕਰਨਾ, ਕਰਕੇ ਤੁਹਾਡੇ ਤੱਕ ਪਹੁੰਚਾ ਦੇਣਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਜੀ?
ਹਾਂਜੀ ਬਾਈ, ਬਹੁਤ ਵਧੀਆ ਜੀ।
ਪਹਿਲਾਂ ਤਾਂ ਨੰਬਰ ਬੋਲੋ ਜੀ।
ਉਨਾਸੀ ਸੱਤ ਸੌ ਪੈਂਤੀ ਬਾਹਠ ਚਾਰ ਚੁਰੰਜਾ।
ਹੂੰ ਬਾਹਠ ਚਾਰ ਚੁਰੰਜਾ। ਪਿੰਡ ਆਪਣਾ ਜੀ?
ਪਿੰਡ ਵੀਰੇ ਝੱਬਰ ਹੈ, ਤਹਿਸੀਲ ਮਾਨਸਾ, ਜ਼ਿਲ੍ਹਾ ਵੀ ਮਾਨਸਾ।
ਹੂੰ ਨੇੜੇ ਹੂੰ ਓਕੇ ਜੀ।
ਇੱਧਰ ਜੋਗਾ ਰੱਲਾ ਪੈ ਗਿਆ, ਰਾੜ ਚੌ ਪੈ ਗਿਆ, ਤੇ ਵੀਹ ਕਿਲੋਮੀਟਰ ਤੋਂ ਬਰਨਾਲੇ ਤੋਂ ਆ ਤੇ ਵੀਹ ਕਿਲੋਮੀਟਰ ਮਾਨਸਾ ਤੋਂ ਵਿਚਾਲੇ ਆ, ਵਿਚਾਲੇ ਆ।
ਵਿਚਾਲੇ ਆ ਗਿਆ। ਓਕੇ ਜੀ। ਜਿਹੜੀ ਅੜਿਆਏ ਤੋਂ ਸਿੱਧੀ ਸੜਕ ਮਾਨਸਾ ਨੂੰ ਚੱਲੀ ਆ, ਮਾਨਸਾ ਵਾਲੀ, ਉਹਦੇ ਉਹਦੇ ਪਿੱਛੇ ਹਟਵਾਂ ਪਿੰਡ ਆਪਣਾ।
ਹਾਂਜੀ ਹਾਂਜੀ,
ਓਕੇ ਜੀ, ਕਿਉਂਕਿ ਇਹ ਤਾਂ ਦੱਸ ਦਈਦਾ ਕਿਸੇ ਭੈਣ ਭਰਾ ਨੂੰ ਆਉਣ ਦੇ ਵਿੱਚ ਸਮੱਸਿਆ ਨਾ ਹੋਵੇ।
ਬਿਲਕੁਲ ਬਿਲਕੁਲ।
ਤੇ ਅੱਜ ਬਾਈ ਜੀ ਆਪਾਂ ਦੋ ਦਿਖਾ ਰਹੇ ਹਾਂ ਜਾਨਵਰ, ਦੋਨੇ ਸੂਏ ਸਵਾਏ।
ਹਾਂਜੀ ਵੀਰੇ, ਦੋ ਆਈ ਆਪਣੇ, ਦੋਨੇ ਸੂਏ ਸੂਏ ਮਗਰ ਵੱਛੀਆਂ।
ਸੂਏ ਸੂਏ ਕਿਹੜੇ ਆ ਗਏ ਇਹਨਾਂ ਦੇ?
ਉਹ ਜੀ ਆਪਾਂ ਨੂੰ ਅਗਲੇ ਨੇ ਦੂਜਾ ਕਹਿ ਕੇ ਦਿੱਤੀ, ਆਪਾਂ ਤਾਂ ਤੀਜਾ ਮੰਨ ਕੋਈ ਮੰਨ ਲਵੇ।
ਤੇ ਇਹ
ਇਹ ਵੀਰੇ ਪਹਿਲਾ ਸੂਆ ਕਿਹਾ ਅਗਲੇ ਨੇ, ਅਗਲਾ ਦੂਜਾ ਮੰਨ ਲਵੇ।
ਓਕੇ ਭਾਵੇਂ ਕੋਈ ਦੂਜਾ ਮੰਨ ਲੈ, ਮਗਰ ਪੂਰੀ ਇਹਦੇ ਮਗਰ ਐਰ ਸ਼ਹਿਰ ਬੱਚੀ ਆ ਗਈ, ਉਹਦੇ ਮਗਰ ਸਾਹੀਵਾਲ ਬੱਚੀ ਆ ਗਈ ਨਾ।
ਹਾਂਜੀ ਹਾਂਜੀ ਹਾਂਜੀ।
ਤੇ ਇਹਨੂੰ ਖੋਲੋ ਜੀ, ਪਹਿਲਾਂ ਤਾਂ ਤੋਰਾ ਕਰਾ ਦਈਏ ਚੈੱਕ, ਮੁੜ ਕੇ ਚਵਾਈ ਕਰਾ ਦਾਂਗੇ ਜੀ ਚੈੱਕ। ਸਾਫ ਸੁਥਰੇ ਚੋਣ ਦੇ। ਤੇ ਕਿੰਨੇ ਕਿੰਨੇ ਦਿਨ ਹੋਏ ਬਾਈ ਜੀ ਇਹਨਾਂ ਨੂੰ ਸੂਈਆਂ?
ਇਹ ਤਾਂ ਵੀਰੇ ਪਰਸੋਂ ਨੌ ਵਜੇ ਰਾਤ ਨੂੰ ਸੂਈ ਆ।
ਕਿੰਨਾ ਕੁ ਰੈਡੀ ਆ ਹੁਣ ਇਹ ਥੱਲੇ ਫਿਰ
ਦੁੱਧ ਇਹਦੇ ਥੱਲੇ ਹੋਊਗਾ ਚੌਦਾਂ ਤੋਂ ਬਾਹਰ ਬਾਹਰ ਹੈਗਾ ਵਾ, ਮਿਲਣ ਵਾਲਾ ਜੀ।
ਮਿਲਣ ਵਾਲਾ? ਓਕੇ ਜੀ, ਇੱਧਰ ਹੀ ਲੈ ਚੱਲੋ।
ਪੰਦਰਾਂ ਕਿੱਲੋ ਤੋਂ ਬਾਹਰ ਹੀ ਹੈ, ਚੌਦਾਂ ਮਿਣ ਕੇ ਆਪਦਾ ਲੈ ਜਾਏ ਅਗਲਾ।
ਹੂੰ ਓਕੇ ਜੀ, ਆਹ ਦੇਖੋ ਜੀ, ਤੇ ਕੱਦ ਕਾਠ ਬਹੁਤ ਹੈ ਨਾ।
ਤੇ ਠੰਡੀ ਸੀਲ ਬਹੁਤ ਹੈ, ਕੱਦ ਘੱਟ ਪੂਰਾ, ਲੰਬਾਈ ਬੇਲ ਬਹੁਤ ਆ ਜੀ।
ਆਹ ਦੇਖੋ ਜੀ, ਹਲਕਾ ਜਿਹਾ ਜਰਸੀ ਦੇ ਵਿੱਚ ਕ੍ਰਾਸ ਆ ਹਨਾ,
ਹਾਂ, ਮਤਲਬ ਬਾਹਲਾ ਨੀ ਗਾ, ਹਲਕਾ ਜਿਹਾ, ਠੰਡੀ ਸੀਲ ਬਹੁਤ ਆ ਵਿਚਾਰੀ, ਮਤਲਬ ਹੀ ਨਹੀਂ।
ਹਲਕਾ ਜਿਹਾ ਹੀ ਆ, ਜਰਸੀ ਕੋਈ ਵੱਧ ਆਪਾਂ ਇਹਨੂੰ ਕਹਿ ਸਕਦੇ ਆ। ਠੰਡੀ ਸੀਲ, ਬਾਕੀ ਦਾ ਕੱਦ ਕਾਠ ਪੂਰਾ ਤੇ ਰੀੜ੍ਹ ਦੀ ਹੱਡੀ ਹੁੱਡੀ ਦੀ ਪੂਰੀ ਸਟ੍ਰੇਟ ਤੇ ਪੱਧਰ ਪਈ ਆ।
ਹਾਂਜੀ ਹਾਂਜੀ।
ਆਹ ਦੇਖੋ ਜੀ, ਦੁੱਧ ਤੁਹਾਨੂੰ ਮਿਣ ਕੇ ਦਿਖਾ ਦਿਆਂਗੇ। ਦੂਜੀ ਦਾ ਵੀ ਤੋਰਾ ਕਰਾ ਦਈਏ ਚੈੱਕ। ਆਹ ਦੇਖੋ ਜੀ, ਬੱਚੀ ਬਹੁਤ ਪਿਆਰੀ, ਮਗਰ ਕੁਆਲਿਟੀ ਵਾਲੀ ਬੱਚੀ ਆ ਗਈ।
ਇਹਦੀ ਆਪਣੀ ਜੇਰ ਦੀ ਵੀਡੀਓ ਪਈ ਆ ਤੇ ਸੂੰਦੀ ਦੀ ਵੀਡੀਓ ਪਈ ਆ, ਠੀਕ ਹੈ ਜੀ, ਜੇ ਕੋਈ ਮੰਗਵਾਉਣਾ ਚਾਹੁੰਦੇ।
ਓਕੇ ਜੀ, ਓਕੇ ਜੀ, ਦੂਜੀ ਵੀ ਕੱਢ ਲਿਓ।
ਤੇ ਸੀਲ ਠੰਡੀ ਤਾਂ ਬਹੁਤ ਜ਼ਿਆਦਾ ਆ ਵੀਰੇ।
ਓਕੇ ਜੀ, ਟਾਈਮ ਵੀ ਤੁਹਾਨੂੰ ਦਿਖਾਵਾਂਗੇ ਕਿਹੜੇ ਟਾਈਮ ਆਪਾਂ ਵੀਡੀਓ ਕਰ ਰਹੇ ਹਾਂ ਜੀ। ਸਵੇਰ ਦੇ ਟਾਈਮ ਆਪਾਂ ਦਸ ਕੁ ਵਜੇ ਵੀਡੀਓ ਕਰ ਰਹੇ ਹਾਂ, ਗਿਆਰਾਂ ਤਰੀਕ, ਠੀਕ ਹੈ ਜੀ, ਬਾਰ੍ਹਵਾਂ ਮਹੀਨਾ ਤੇ ਦੋ ਹਜ਼ਾਰ ਪੱਚੀ ਨੂੰ ਆਪਾਂ ਵੀਡੀਓ ਕਰ ਰਹੇ ਹਾਂ।
ਇੱਕ ਟਾਈਮ ਵੀ ਵੀਰੇ ਦੱਸ ਦਿਆ ਕਰੋ।
ਟਾਈਮ ਦੱਸਾਂਗੇ ਵੀਰੇ, ਟਾਈਮ ਦਿਖਾਵਾਂਗੇ ਬਾਅਦ ਚ।
ਹਾਂਜੀ, ਕਿਉਂਕਿ ਚੁਆਈ ਦੇ ਨਾ ਉਸ ਹਿਸਾਬ ਨਾਲ ਫਿਰ ਜੱਜਮੈਂਟ ਹੋ ਜਾਂਦੀ।
ਹੂੰ ਟਾਈਮ ਦੱਸਤਾ ਜੀ, ਦਸ ਕੁ ਵਜੇ ਵੀ ਟਾਈਮ ਸਹੀ।
ਹਾਂਜੀ ਹਾਂਜੀ।
ਲਓ ਜੀ, ਆਹ ਦੇਖੋ ਜੀ, ਫੇਸ ਦੀ ਕੁਆਲਿਟੀ ਪਹਿਲਾਂ ਤਾਂ ਕਰੋ ਚੈੱਕ। ਗੱਲਾਂ ਜਮਾ ਜੈਨੂਅਨ ਆ। ਤੀਜਾ ਸੂਆ ਤਾਂ ਤੀਜੇ ਕਿਹਾ, ਥਣਾ ਥੁਣਾ ਦੀ ਜਮਾ ਓਕੇ ਆ। ਤੇ ਦੁੱਧ ਇਹ ਥੱਲੇ ਵੀ ਬਾਈ ਚੌਦਾਂ ਕਿਲੋ ਹੀ ਆ।
ਹਾਂ ਵੀਰੇ, ਪੰਦਰਾਂ ਤੋਂ ਬਾਹਰ ਆ, ਚੌਦਾਂ ਕਿਲੋ ਚੋ ਕੇ ਲੈ ਜੇ ਅਗਲਾ, ਦੋ ਡੰਗ ਚੋਲੇ, ਤਿੰਨ ਡੰਗ।
ਹੂੰ ਓਕੇ, ਕਿਲੋ ਵੱਧ ਨਿਬੜਿਆ ਹਨਾ ਜਦੋਂ ਆਵੇ ਬੰਦਾ, ਇਹ ਗੱਲਾਂ ਜਮਾ
ਹਾਂ ਹਾਂ, ਨਹੀਂ ਨਹੀਂ, ਆਪਣਾ ਵੀਰੇ ਦੇਖੋ ਡੰਗ ਟੂ ਡੰਗ ਹੀ ਹੁੰਦਾ ਪਸ਼ੂ ਆਪਣਾ, ਕੋਈ ਦੋ ਟਾਈਮ ਰੋਕ ਕੇ ਨਹੀਂ ਆਪਾਂ ਬਣਾਉਂਦੇ ਵੀਡੀਓ।
ਸਮਝ ਗਏ ਜੀ ਗੱਲ। ਨਹੀਂ ਠੀਕ ਆ, ਪਸ਼ੂ ਵੀ ਖਰਾਬ ਹੁੰਦਾ ਜੀ ਉਹ ਲੋਟ।
ਹਾਂਜੀ ਹਾਂਜੀ, ਉਹ ਖਰਾਬ ਹੁੰਦਾ ਵੀਰੇ।
ਆਹ ਦੇਖੋ ਜੀ, ਚੰਗੀ ਹੈ ਜੀ, ਸੰਮੀ ਪਲੀ ਵੀ ਵੀ ਹੈਗੀ ਆ। ਆਹ ਲਓ ਜੀ, ਹੁਣ ਤੁਹਾਨੂੰ ਕਰਾ ਤੇ ਤੋਰੇ ਇਹਨਾਂ ਦੇ ਚੈੱਕ ਜੀ, ਤੇ ਹੁਣ ਕਰਾਵਾਂਗੇ ਇਹਨਾਂ ਦੀ ਚੁਆਈ ਚੈੱਕ ਤੁਹਾਨੂੰ। ਕੱਲੀ ਕੱਲੀ ਜਾਣਕਾਰੀ ਲੈ ਲਿਓ ਜੀ, ਫੇਰ ਕਰਿਓ ਸੌਦਾ। ਆਹ ਦੇਖੋ,
ਤੇ ਖਾਣ ਪੀਣ ਨੂੰ ਵੀਰੇ ਖੁੱਲੀਆਂ ਇਹ, ਚਾਰੂ ਚੂਰੂ ਵਧੀਆ, ਕੋਈ ਦਿੱਕਤ ਵਾਲੀ ਗੱਲ ਨਹੀਂ।
ਖੁੱਲੀਆਂ ਓਕੇ। ਬਾਕੀ ਦਾ ਵੀਰੇ ਇੱਕ ਦੋ ਦਿਨ ਪਹਿਲਾਂ ਤਸੱਲੀ ਕਰਕੇ ਫੇਰ ਹੀ ਪਾਉਣੇ ਆ ਵੀਡੀਓ।
ਹਾਂ ਹਾਂ, ਚੱਲ ਚੱਲ ਚੱਲ, ਠੰਡੀ ਸੀਲ ਬਹੁਤ ਜ਼ਿਆਦੇ ਆ, ਬਾਹਲਾ ਮਤਲਬ ਹੀ ਨਹੀਂ ਕੋਈ।
ਓਕੇ ਜੀ। ਹੂੰ ਬਹੁਤ ਠੰਡੀਆਂ ਹਨਾ। ਓਕੇ ਜੀ,
ਬਾਕੀ ਹੁਣ ਚਵਾਈ ਤੁਹਾਡੇ ਸਾਹਮਣੇ ਹੋ ਜਾਣੀ ਹੈ।
ਚਲੋ ਕਰ ਦਿਓ ਫਿਰ ਸ਼ੁਰੂ।
ਮੰਮੀ ਆ ਜਾਓ।
ਟਾਈਮ ਦਿਖਾ ਦਈਏ ਜੀ। ਆਹ ਦੇਖੋ ਵੀਰੋ, ਇਹ ਥੱਲੇ ਬੱਚਾ ਲਾ ਲਿਆ, ਕੋਈ ਪ੍ਰੋਬਲਮ ਹੀ ਨਹੀਂ, ਭੋਰਾ ਵੀ ਇੱਕ ਪਰਸੈਂਟ ਵੀ।
ਹਾਂ, ਪੋਲੇ ਹੀ ਪਾਉਣਾ, ਇਹਨੇ ਕਿਹੜਾ ਹਿੱਲਣਾ।
ਓਕੇ ਜੀ, ਸੀਲ ਸਾਊ ਬਹੁਤ ਆ ਹਨਾ।
ਸੀਲ ਤਾਂ ਬਾਹਲੀ ਜ਼ਿਆਦੇ ਆ ਵੀਰੇ,
ਓਕੇ ਜੀ, ਆਹ ਦੇਖੋ ਜੀ, ਤੇ ਬਾਕੀ ਥਣ ਥਣ ਪੂਰਾ ਪ੍ਰੋਪਰ ਮੁੱਠੀ ਵਾਲਾ ਲੱਗਿਆ ਹਨਾ।
ਥਣ ਬਹੁਤ ਵਧੀਆ।
ਤੇ ਰੇਟ ਬਾਈ ਇਹਨਾਂ ਦੇ ਕਿਵੇਂ ਰਹਿਣਗੇ?
ਰੇਟ ਵੀਰੇ ਆਪਾਂ ਫੋਨ ਤੇ ਕਰਾਂਗੇ ਤੇ ਬਸ ਅਗਲਾ ਕੰਮ ਹੀ ਜਾਇਜ਼ ਹੀ ਹੁੰਦੇ ਆਪਣੇ ਤਾਂ।
ਜਾਇਜ਼ ਹੀ ਅੱਗੇ ਵੀ ਜਾਇਜ਼ ਹੀ ਹੋਣਗੇ। ਤੇ ਕਿੰਨੇ ਕੁ ਮਿੰਟ ਲੱਗੇ ਫਿਰ ਉਹਦੇ ਵਿਕਣ ਨੂੰ?
ਉਹਦੇ ਤਾਂ ਵੀਰੇ ਪਹਿਲੇ ਦੂਜੇ ਫੋਨ ਤੇ ਮਤਲਬ ਆਪਣੇ ਸੇਲ ਹੋ ਗਿਆ ਸੀ।
ਓਕੇ, ਨਾਲ ਦੀ ਨਾਲ।
ਹਾਂਜੀ ਹਾਂਜੀ ਹਾਂ ਹਾਂ ਬਾਈ, ਫੋਨ ਬਹੁਤ ਜ਼ਿਆਦੇ ਆਏ, ਕਈ ਵੀਰ ਨੇ ਗੁੱਸਾ ਵੀ ਕੀਤਾ।
ਤੇ ਫੋਨ ਚੰਗੇ ਆਏ ਬਾਈ ਜੀ? ਓਕੇ ਜੀ, ਓਕੇ ਜੀ,
ਹਾਂਜੀ ਹਾਂਜੀ, ਬਾਕੀ ਆਪਣੇ ਪਸ਼ੂ ਨਾ ਚੰਗੇ ਹੁੰਦੇ, ਆਪਾਂ ਸਵਾ ਕੇ ਵੇਚਦੇ ਹੁੰਦੇ ਘਰੇ, ਗੱਭਣ ਪਸ਼ੂ ਲਿਆਉਣੇ ਹੁੰਦੇ ਆ ਤੇ ਸਵਾ ਕੇ ਵੇਚਣੇ, ਤਸੱਲੀ ਹੋ ਜਾਂਦੀ ਵੀਰੇ।
ਓਕੇ ਓਕੇ ਓਕੇ, ਸਵਾ ਕੇ ਵੇਚ ਦਿਓ। ਠੀਕ ਹੈ ਜੀ, ਠੀਕ।
ਹੁਣ ਆਪਾਂ ਸੂਆ ਸਵਾਏ ਦਾ ਹੁਣ ਆਪਾਂ ਕੀ ਪਤਾ ਕਿੱਦਾਂ ਦਾ ਹੋਊਗਾ।
ਹਾਂਜੀ, ਇਹ ਤੁਹਾਡੀ ਗੱਲ ਜਾਇਜ਼ ਹੈ ਜਮਾ।
ਹੁਣ ਇਹ ਜੇਰ ਜੂਰ ਇਹਨਾਂ ਦੀ ਡੰਨ ਆ ਜਮਾ, ਮਤਲਬ ਹੀ ਨਹੀਂ ਕੋਈ।
ਹੂੰ ਹੂੰ ਤੇ ਚਵਾਈਆਂ ਚਵਾਈਆਂ ਓਕੇ ਆ ਹਨਾ।
ਹਾਂਜੀ, ਇਹਨੂੰ ਪੰਜ ਦਿਨ ਹੋ ਗਏ ਸੂਈ ਨੂੰ, ਤੇ ਉਹ ਪਰਸੋਂ ਰਾਤ ਨੂੰ ਸੂਈ ਆ ਜਰਸੀ।
ਓਕੇ ਜੀ, ਓਕੇ ਜੀ, ਠੀਕ ਹੈ ਜੀ।
ਹਾਂਜੀ
ਆ ਗਈ ਜੀ, ਬੰਨ ਦਿਓ ਬੱਚੀ ਬਸ।
ਬਾਬੇ ਨੇ ਮਾੜਾ ਚੁੰਗ ਲੈਣਾ ਦੋ ਕੁ ਮਿੰਟ,
ਚਲੋ ਚੁੰਗ ਲੈਣ ਦਿਓ, ਆਹੋ ਇਹਨੂੰ ਵੀ ਭੁੱਖੀ ਰਹਿ ਜੂ ਨਹੀਂ ਹਨਾ।
ਹੋਰ ਬੱਚੇ ਦੇ ਨਾਲ ਹੀ ਹੁੰਦਾ ਪਸ਼ੂ ਤਾਂ।
ਓਕੇ ਆ, ਬਾਈਆਂ ਦੀਆਂ ਜਮਾ ਗੱਲਾਂ ਜਾਇਜ਼ ਆ ਵੀ ਕਿਲੋ ਘੱਟ ਇੱਧਰ ਨਜ਼ਰ ਆ ਜੂ, ਕੋਈ ਗੱਲ ਨਹੀਂ, ਪਰ ਬੱਚਾ ਰੱਜਣਾ ਚਾਹੀਦਾ ਹਨਾ ਬਾਈ,
ਹੋਰ ਵੀਰੇ ਪਤਾ ਕੀ, ਬੱਚੇ ਨਾਲ ਹੀ ਹੁੰਦਾ ਪਸ਼ੂ।
ਜਾਇਜ਼ ਗੱਲ ਆ।
ਆ ਜਾ, ਆ ਲੈ ਆ ਲੈ ਆ ਲੈ,
ਤੇ ਸੁਬਾਹ ਦੇ ਟਾਈਮ ਆਪਾਂ ਹੁਣ ਵੀਡੀਓ ਬਣਾ ਰਹੇ ਹਾਂ, ਟਾਈਮ ਤੁਹਾਨੂੰ ਫੇਰ ਦਿਖਾਈਏ ਦੁਬਾਰਾ। ਆਹ ਦੇਖੋ ਜੀ, ਦਸ ਵੱਜ ਕੇ ਤੇ ਆਪਾਂ ਤੇਈ ਮਿੰਟ ਹੋਏ ਵੇ ਆ, ਗਿਆਰਾਂ ਤਰੀਕ ਆ ਜੀ, ਬਾਰ੍ਹਵਾਂ ਮਹੀਨਾ ਤੇ ਦੋ ਹਜ਼ਾਰ ਪੱਚੀ ਦੇ ਸੁਬਾਹ ਆਪਾਂ ਵੀਡੀਓ ਬਣਾ ਰਹੇ ਹਾਂ। ਕਰ ਲਓ ਚੈੱਕ, ਫੇਰ ਨਾ ਕਹਿ ਦਿਓ ਵੀ ਤਰੀਕ ਨਹੀਂ ਦਿਖਾਈ। ਆਹ ਦੇਖ ਲਓ ਜੀ।
ਆ ਜਾ ਬਈ।
ਓਕੇ ਜੀ, ਆਹ ਬੰਨਤਾ ਆਪਾਂ ਬੱਛਰੂ ਤੇ ਮਗਰ ਸਾਹੀਵਾਲ ਦੀ ਵੱਛੀ ਆ ਗਈ, ਆਪ ਐਚ ਐਫ ਕ੍ਰਾਸ ਆ ਗਈ ਜੀ। ਕਰ ਦਿਓ ਜੀ ਸ਼ੁਰੂ।
ਬੱਚੇ ਪੂਰੇ ਸਮੇਂ ਵੀ ਆ ਨਾ ਜੀ?
ਬੱਚੇ ਦਾ ਵੀਰੇ ਦੁੱਧ ਆਪਾਂ ਪੂਰੇ ਹੀ ਛੱਡਦੇ ਆ, ਐ ਨਹੀਂ ਗਾ ਵੀ ਬਾਹਲਾ ਲਾਲਚ ਨਹੀਂ ਕਰੀਦਾ।
ਓਕੇ ਜੀ। ਹੂੰ ਵੀਡੀਓ ਜ਼ਰੂਰ ਥੋੜੀ ਜਿਹੀ ਤੁਸੀਂ ਇਹਦੇ ਤੇ ਲਾ ਲਓ ਜੀ ਮਸ਼ੀਨ,
ਹਾਂ, ਵੀਡੀਓ ਤਾਂ ਵੀਰੇ ਕੋਈ ਨਹੀਂ ਹੈ ਨਾ ਲੰਬੀ ਦਾ ਤਾਂ ਕੋਈ ਚੱਕਰ ਨਹੀਂ, ਤਸੱਲੀ ਹੋ ਜਾਂਦੀ ਆ।
ਦੇਖ ਲੈਣ ਸਾਰੀ, ਫੇਰ ਫੋਨ ਲਾਉਣ। ਇਹ ਗੱਲ ਜਾਇਜ਼ ਹੈ ਜੀ, ਫੇਰ ਲਾਉਣ ਫੋਨ ਹਨਾ, ਇਹ ਗੱਲਾਂ ਜਾਇਜ਼ ਆ ਜੀ।
ਵੀਡੀਓ ਸਾਰੀ ਦੇਖ ਕੇ ਬੰਦਾ ਫੇਰ ਫੋਨ ਲਾਵੇ ਤਸੱਲੀ ਕਰਕੇ, ਕਿਉਂਕਿ ਦੋ ਕੁ ਮਿੰਟ ਦੇਖ ਕੇ ਉਹਦੀ ਫੋਨ ਲਾਉਣ ਦਾ ਕੋਈ ਫਾਇਦਾ ਨਹੀਂ ਗਾ।
ਓਕੇ ਜੀ। ਬਾਕੀ ਤਾਂ ਬਾਹਲੀ ਸੁਨੇਹਾ ਨਹੀਂ ਪਹੁੰਚਿਆ ਜਾਂਦਾ, ਨਹੀਂ ਆਪਾਂ ਟਾਈਮ ਤੇ ਵੀ ਚਵਾਈ ਕਰਾਉਣ ਦੇ ਚੈੱਕ।
ਹਾਂਜੀ ਵੀਰੇ, ਟਾਈਮ ਵੀਰੇ ਇਹ ਰਾਤ ਆਪਾਂ ਸਾਢੇ ਸੱਤ ਵਜੇ ਚੋਈਆਂ ਵੀ ਵੀਡੀਓ ਬਣਾਉਣ ਦਾ ਕਰਕੇ ਵੀ ਦੋ ਘੰਟੇ ਚੱਲ ਲੇਟ ਤਾਂ ਚੱਲ ਜਾਂਦਾ,
ਆਹ ਦੇਖੋ। ਓਕੇ, ਹੁਣ ਫਿਰ ਲੇਟ ਆ ਥੋੜਾ। ਹੂੰ
ਵੀ ਰਾਤ ਸਾਢੇ ਸੱਤ ਵਜੇ ਖਾਲੀ ਕਰਤੀਆਂ।
ਓਕੇ ਜੀ, ਤੁਸੀਂ ਇਹਨੂੰ ਲਾਓ ਮਸ਼ੀਨ।
ਇਹਨੂੰ ਮਸ਼ੀਨ ਵੀਰੇ ਪਹਿਲੀ ਵਾਰ ਹੀ ਲਾ ਰਹੇ ਆ।
ਓਕੇ ਜੀ,
ਮਾੜੀ ਢੋਲੀ ਚੈੱਕ ਕਰਾ ਦਿੰਦੇ,
ਕੋਈ ਗੱਲ ਨਹੀਂ, ਕਰਾ ਦਿੰਦੇ ਜੀ। ਆਹ ਧਾਰਾਂ ਕਰ ਲਓ ਜੀ ਚੈੱਕ, ਲਿਆਓ ਜੀ।
ਇਹ ਵੀ ਜ਼ਰੂਰੀ ਆ ਢੋਲੀ ਨਾ ਖਾਲੀ ਦਾ ਫਿਰ।
ਹਾਂਜੀ।
ਆਹ ਦੇਖ ਲਓ ਵੀਰੇ,
ਹੂੰ ਠੀਕ ਆ, ਓਕੇ ਜੀ, ਲਾ ਲਓ ਤੁਸੀਂ ਮਸ਼ੀਨ।
ਇਹਨੂੰ ਬਸ ਆਪਾਂ ਪਹਿਲੀ ਵਾਰ ਹੀ ਲਾ ਰਹੇ ਆ।
ਓਕੇ ਜੀ, ਲਾ ਲਓ ਲਾ ਲਓ। ਚਵਾਈ ਕਰ ਲਓ ਜੀ ਚੈੱਕ, ਇੱਕ ਦੀ ਚਵਾਈ ਇੱਧਰ ਹੋਈ ਜਾਂਦੀ ਆ। ਰੇਟ ਦੋਨਾਂ ਦੇ ਫੋਨ ਦੇ ਉੱਤੇ ਹੋਣਗੇ, ਹੋਣਗੇ ਜਮਾਂ ਜਾਇਜ਼। ਤੇ
ਹਾਂ ਪੁੱਤ, ਪਿਆਉਣੇ ਪਿਆਉਣੇ। ਲਾਈ ਤਾਂ ਵੈਸੇ ਮੈਂ ਵੀ ਨਹੀਂ ਗੱਲ,
ਓਕੇ ਜੀ,
ਲਾ ਕੇ ਦੇਖ ਲੈਂਦੇ ਆ। ਚਲੋ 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 ਚਲੋ।
ਆਹ ਦੇਖੋ ਜੀ, ਤੇ ਨਾਲ ਮਸ਼ੀਨ ਵੀ ਸੇਲ ਆ ਹਨਾ ਜੀ?
ਹਾਂ ਵੀਰੇ, ਮਸ਼ੀਨ ਵੀ ਜੇ ਕੋਈ ਗਾਹਕ ਹੋਊਗਾ ਤਾਂ ਆਪਾਂ ਸੇਲ ਕਰ ਦਾਂਗੇ।
ਓਕੇ ਜੀ, ਕਿਉਂਕਿ ਬਾਈ ਕਹਿੰਦੇ ਸਾਡੇ ਕੋਲ ਪਸ਼ੂ ਥੋੜੇ ਆ, ਵੱਧ ਦੁੱਧ ਵਾਲੀ ਗਾਂ ਸੀ ਉਹ ਵਿਕ ਗਈ ਹੈ, ਤੇ ਉਹਦੀ ਖਾਤਰੀ ਲਈ ਸੀ ਬਾਈਆਂ ਨੇ।
ਹਾਂਜੀ
ਤੇ ਹੁਣ ਕੋਈ ਗੱਲ ਨਹੀਂ, ਕਰ ਲਾ ਲਓ ਕਿਰਾ ਡੰਗ।
ਹਾਂਜੀ, ਆਹ ਤਾਂ ਹੁਣ ਨਿਆਣਾ ਤਾਂ ਆਪਣੇ ਕੋਲ ਹੈ ਨਹੀਂਗਾ, ਤੇ ਫਿਰ ਅਸੀਂ ਪਾ ਲੈਂਦੇ ਹਾਂ। ਆਇਆ ਪੁੱਤ, ਇੱਧਰ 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 ਅੱਗੇ ਆ,
ਆਹ ਲਓ ਤੁਹਾਡੇ ਸਾਹਮਣੇ ਬੱਚਾ ਲਾਤਾ ਜੀ।
ਇੱਧਰ ਇੱਧਰ ਇੱਧਰ।
ਤੇ ਪੈਰ ਪੱਟਣ ਵਾਲੀਆਂ ਤਾਂ ਹੈ ਨਹੀਂ ਜੀ ਹਨਾ?
ਨਾਲੇ ਤਾਂ ਠੰਡੀ ਸੀਲ ਬਹੁਤ ਆ ਵੀਰੇ। ਬਾਕੀ ਇਹ ਪਹਿਲੇ ਸੂਏ ਆ, ਮਸ਼ੀਨ ਮਸ਼ੂਨ ਤਾਂ ਇਹਨੂੰ ਲੱਗੀ ਹੋਈ ਨਹੀਂ, ਇਹਦਾ ਆਪਾਂ ਹੀ ਲਾ ਰਹੇ ਹਾਂ ਅੱਜ।
ਓਕੇ ਜੀ, ਠੀਕ ਹੈ ਜੀ।
ਬਾਕੀ ਦੇਖਦੇ ਹਾਂ, ਜੇ ਤਾਂ ਲੈ ਲਈਏ ਫਿਰ ਤਾਂ ਬੜਾ ਵਧੀਆ, ਨਹੀਂ ਫਿਰ ਬਾਈ ਹੱਥੀਂ।
ਨਹੀਂ ਫਿਰ ਹੱਥੀ ਚ ਬਾਈ ਹੋਈ। ਆਹ ਲਓ ਜੀ, ਆਹ ਗਾਂ ਦੀ ਨਿਸ਼ਾਨੀ ਹੁੰਦੀ ਹੈ ਹਨਾ।
ਆਹ ਦੇਖੋ ਜੀ, ਸਰਲਾ ਮਾਰਤਾ। ਹਾਂਜੀ, ਇਹ ਨਿਸ਼ਾਨੀ ਹੁੰਦੀ ਹੈ ਜੀ ਤੇ ਪਸ਼ੂ ਜਦੋਂ ਉਤਰਦਾ ਨਾ।
ਹੂੰ ਹੂੰ ਤੇ ਮੈਂ ਤੁਹਾਨੂੰ ਦੂਜੀ ਦੀ ਚਵਾਈ ਫੇਰ ਦਿਖਾ ਦਿਆਂ ਇੱਕ ਵਾਰੀ। ਆ ਦੇਖੋ ਜੀ, ਬਾਲਟੀ ਆਉਂਦੀ ਹੈ ਭੱਜੀ ਤਾਂ ਨੂੰ, ਹਿੱਲ ਨਹੀਂ ਕੋਈ ਚੁੱਲ ਨਹੀਂ, ਇੱਕੋ ਜਿਹੇ ਥਣ, ਚਾਰੇ ਥਣ ਨਿਖੜਵੇਂ ਤੇ ਪੂਰੇ ਗੈਪ ਤੇ ਆ। ਤੇ ਇਹਨੂੰ ਬੱਚਾ ਚੁੰਗੀ ਜਾਂਦਾ।
ਬਾਹਲੀ ਠੰਡੀ ਸੀਲ ਆ ਇਹਦਾ।
ਓਕੇ ਜੀ।
ਇਹਦਾ ਜਿਵੇਂ ਮਰਜ਼ੀ ਦਾ ਬਸ ਐ, ਕੋਈ ਮਤਲਬ ਹੀ ਨਹੀਂ ਬਸ।
ਹੂੰ, ਠੀਕ ਹੈ ਜੀ, ਓਕੇ ਹੈ ਨਾ।
ਕੋਈ ਸਿੰਗਾ ਸੁੰਗਾ ਨਹੀਂ, ਝੁੰਗੀ ਆਊਗੀ, ਕੋਈ ਮਤਲਬ ਹੀ ਨਹੀਂ ਇਹਨੂੰ ਵਿਚਾਰੀ ਨੂੰ।
ਹੂੰ, ਓਕੇ ਆ ਸਾਰਾ। ਜੇ ਆਪਾਂ ਕਹਿ ਲਈਏ ਸਿਸਟਮ ਸਾਰਾ ਹਨਾ।
ਹਾਂਜੀ ਵੀਰੇ, ਬਾਹਲੀ ਠੰਡੀ ਸੀਲ ਆ, ਮੂਲੋਂ ਹੀ ਜ਼ਿਆਦੇ।
ਇਹਦੀ ਧਾਰ ਜੇ ਮਾਰ ਸਕਦੇ ਹੋ ਤਾਂ ਇੱਕ ਇੱਕ ਥੱਲੇ ਮਾਰ ਦਿਓ, ਪਤਾ ਲਿਆ ਲੱਗੇ।
ਕਦੇ ਮੈਂ ਆਹ ਦੇਖ ਲਓ।
ਆਹ ਦੇਖੋ, ਦੂਜੇ ਚੋਂ ਵੀ ਮਾਰ ਦਿਓ, ਓਕੇ ਆ ਜਮਾ ਹਨਾ।
ਹਾਂਜੀ,
ਆਹ ਦੇਖ, ਦੂਜੇ ਚੋਂ ਮਾਰ ਦੇ, ਓਕੇ, ਪਰਲੇ ਚੋਂ ਵੀ ਮਾਰ ਦਿਓ।
ਮਾਰ ਦਿੰਦੇ ਬਸ।
ਓਕੇ ਜੀ।
ਧਾਰਾਂ ਧੁਰਾਂ ਤਾਂ ਵੀਰੇ ਓਕੇ ਆ ਆਪਣੇ, ਇਹ ਥੋੜ੍ਹਾ ਜਿਹਾ ਕੂਲਾ ਹੋ ਗਿਆ।
ਹਾਂ, ਉਹਦਾ ਕਰਕੇ।
ਨਹੀਂ, ਧਾਰਾਂ ਤਾਂ ਓਕੇ ਆ ਆਪਣੀਆਂ।
ਠੀਕ ਹੈ ਜੀ, ਧਾਰਾਂ ਧੂਰਾਂ ਓਕੇ ਆ।
ਮਾੜਾ ਜਿਹਾ ਪਾਣੀ ਲਿਆ ਬਾਈ।
ਲਿਆਓ ਜੀ, ਲਿਆਓ। ਆਹ ਦੇਖੋ ਜੀ, ਪ੍ਰੋਪਰ ਚਵਾਈ ਹੈ ਜੀ ਦੋਨਾਂ ਦੀ, ਇੱਕ ਨੰਬਰ।
ਆਇਆ ਪੁੱਤ, ਆ ਜਾਓ ਆ ਜਾਓ ਆ ਜਾਓ ਆ ਜਾਓ।
ਆਹ ਦੇਖੋ, ਇਹ ਮਸ਼ੀਨ ਸਟਾਰਟ ਹੋ ਚੁੱਕੀ ਆ ਤੇ ਤੁਹਾਡੇ ਸਾਹਮਣੇ ਲਾ ਦੇਣੀ।
ਵਾਹ ਵਾਹ,
ਆਹ ਦੇਖੋ ਜੀ, ਮਸ਼ੀਨ ਤੇ ਚਲੋ ਚਵਾਈ ਹੋ ਗਈ ਸ਼ੁਰੂ ਤੇ ਜਮਾ ਬੈਠ ਨੂੰ ਹੈਲਣੀ ਕੋਈ ਜੋਲਣੀ ਹਨਾ।
ਲੱਗ ਹੀ ਗਈ। ਹਾਂਜੀ, ਇਹ ਆਪਣਾ ਮੰਨ ਲਓ ਵੀ ਦੋ ਘੰਟੇ ਲੇਟ ਆ ਚਵਾਈ, ਉਹਦੇ ਹਿਸਾਬ ਨਾਲ ਜੱਜਮੈਂਟ ਕਰ ਲਿਓ।
ਓਕੇ ਜੀ। ਤੇ ਇੱਧਰ ਦੂਜੀ ਦੀ ਚਵਾਈ ਹੋਈ ਜਾਂਦੀ ਹੈ ਜੀ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ।
ਬਾਹਲੀ ਠੰਡੀ ਆ, ਬਹੁਤ ਜ਼ਿਆਦਾ ਠੰਡੀ ਆ।
ਓਕੇ ਹੈ ਜੀ, ਜਮਾ ਹਨਾ ਗੱਲਬਾਤ।
ਹਾਂ, ਪਹਿਲੀ ਵਾਰ ਹੀ ਲਈ ਇਹਨੇ ਮਸ਼ੀਨ, ਨਹੀਂ ਪਸ਼ੂ ਡਰ ਜਾਂਦਾ।
ਹੂੰ, ਨਹੀਂ ਠੀਕ ਆ। ਤੇ ਨਾਲੇ ਮਸ਼ੀਨ ਦੀ ਚਵਾਈ ਕਰ ਲਓ ਤੁਸੀਂ ਚੈੱਕ, ਮਸ਼ੀਨ ਵੀ ਨਾਲ ਵਿਕਾਊ ਆ, ਰੇਟ ਇਹਦਾ ਫੋਨ ਦੇ ਉੱਤੇ ਰਹੂਗਾ। ਤੇ ਦੁੱਧ ਤੁਹਾਨੂੰ ਆਉਂਦਾ ਦੀਂਦਾ ਹੀ ਹੋਣਾ ਬਈ ਦੀ ਪਾਈਪ ਦੇ ਜੀ।
ਨੇੜਿਓਂ ਦਿਖਾ ਦੋ ਮਾੜਾ ਜਿਹਾ।
ਆਹ ਦੇਖੋ।
ਹਾਲੇ ਤਾਂ ਬੋਲੋ ਹੀ ਆਈ ਜਾਂਦਾ।
ਹਾਂਜੀ ਹਾਂਜੀ, ਕਰ ਸਕਦੇ ਆ ਜੀ ਤੁਸੀਂ ਚੈੱਕ, ਇੱਕ ਨੰਬਰ ਆ।
ਹੁਣ ਇਹ ਖਾਲੀ ਹੋ ਗਈਆਂ ਵੀਰੇ,
ਹਾਂ, ਇਸੇ ਟਾਈਮ ਫਿਰ ਕਰ ਲੈਣਾ ਅੱਗੇ ਦਸ।
ਮੰਨ ਲਓ ਵੀ ਸ਼ਾਮ ਨੂੰ ਤਾਂ ਥੋੜਾ ਹੀ ਦੇਣਗੀਆਂ ਬਾਹਲਾ, ਹੁਣ ਜੇ ਕਰੀਏ ਤਾਂ ਵੀ
ਹਾਂ, ਜੇ ਆਪਾਂ ਸਾਢੇ ਦਸ ਵਜੇ ਰਾਤ ਨੂੰ ਕੱਢਾਂ ਪੂਰਾ ਦੇਣਗੇ।
ਪੂਰਾ ਦੇਣਗੀਆਂ।
ਓਕੇ ਜੀ,
ਤੇ ਪੱਕੀ ਜਿਹਨੇ ਕਰਨੀ ਜੱਜਮੈਂਟ ਆ ਸੁਬਾਹ ਆ ਕੇ, ਹਾਂ, ਸ਼ਾਮ ਨੂੰ ਖਾਲੀ ਹੋ ਜੂਗੀ।
ਕਰ ਲਵੇ। ਬਾਕੀ ਜਿਹੜਾ ਤੁਹਾਡਾ ਦੱਸਿਆ ਗਿਆ ਦੁੱਧ ਜਮਾਂ ਸਹੀ ਤੇ ਓਕੇ ਹੋਊ।
ਵੱਧ ਨਿਕਲੂਗਾ ਵੀਰੇ, ਘੱਟ ਨਹੀਂ ਨਿਕਲਦਾ ਆਪਣਾ ਇਹ।
ਠੀਕ ਹੈ, ਠੀਕ ਹੈ ਜੀ,
ਅੱਗੇ ਵੀ ਆਪਾਂ ਗਾਈਆਂ ਵੇਚੀਆਂ, ਮਤਲਬ ਆਪਣਾ ਵੱਧ ਹੀ ਹੁੰਦਾ, ਘਟਦਾ ਨਹੀਂ।
ਓਕੇ ਜੀ। ਕਿਉਂਕਿ ਤੀਜੀ ਚੌਥੀ ਚੌਥੀ ਵੀਡੀਓ ਹੋ ਗਈ ਜੀ ਆਪਣੇ ਚੈਨਲ ਤੇ, ਕੋਈ ਬਾਈਆਂ ਦਾ ਲਾਂਭੇ ਵਾਲਾ ਕੰਮ ਨਹੀਂ ਹੈਗਾ।
ਹਾਂਜੀ
ਤੇ ਐਦੂ ਸੀਲ ਠੰਡੀ ਹੋ ਨਹੀਂ ਸਕਦੀ, ਮਸ਼ੀਨ ਲਾਓ ਹੱਥੀਂ ਚੋ, ਕੋਈ ਚੱਕਰ ਹੀ ਨਹੀਂ ਹਨਾ।
ਹਾਂਜੀ।
ਤੇ ਮਸ਼ੀਨ ਕਿਹੜੀ ਕੰਪਨੀ ਦੀ ਆ ਗਈ ਬਾਈ ਇਹ?
ਤੇ ਵੀਰੇ ਐਸ ਕੇ ਡੀ ਦੀ ਆ, ਬਠਿੰਡਿਆਂ ਲਈ, ਬਠਿੰਡਿਆਂ।
ਐਸ ਕੇ ਡੀ ਦੀ, ਬਠਿੰਡੋਂ ਲਈ ਆ। ਓਕੇ।
ਤੇ ਜਿੱਥੋਂ ਨਾ ਆਪਣੀ ਆ ਬਹਿੜ ਆਈ ਆ ਵੀਰੇ, ਉਹਨਾਂ ਕੋਲ ਸਾਰੀਆਂ ਹੀ ਸਿੰਗਾਂ ਵਾਲੀਆਂ ਝੁੰਗੀਆਂ ਹੀ ਆ, ਤੇ ਹੈ ਵੀ ਜਰਸੀ ਆ।
ਹੂੰ, ਓਕੇ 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 ਓਕੇ.
ਮਤਲਬ ਉਹਨਾਂ ਦੇ ਕਹਿਣ ਮੁਤਾਬਕ ਕਹਿੰਦੇ ਵੀ ਇਹਨਾਂ ਨੂੰ ਇਹ ਬਿਮਾਰ ਘੱਟ ਹੁੰਦੀਆਂ ਸਿੰਗ ਵਾਲੀ।
ਬਹੁਤ ਘੱਟ ਬਿਮਾਰ ਤੇ ਬਾਕੀ ਦੁੱਧ ਇਹਦਾ ਗ੍ਰੈਵਿਟੀ ਤੇ ਫੈਟ ਵਾਲਾ
ਫੈਟ ਵੀਰੇ, ਇਹਦੀ ਫੈਟ ਹੁਣ ਮੈਨੂੰ ਪਤਾ ਵੀ ਛੇ ਦੇ ਲਵੇ ਹੋਊਗੀ ਇਹਦੀ, ਆਰਾਮਦਾਰੀ ਨਾਲ।
ਹੋਊਗੀ, ਹੋਊਗੀ ਜੀ। ਬਾਕੀ ਦੀ ਗੱਲ ਚੰਗੀ ਜਾਤ ਵਾਲੀ ਜਰਸੀ ਆ ਗਈ ਜੀ।
ਦੂਜਾ ਨੰਬਰ ਦੁੱਧ ਵੀ ਇਹਨੇ ਕਾਫੀ ਹਜੇ ਵਧਾਉਣਾ ਹਨਾ।
ਹਾਂਜੀ, ਦੁੱਧ ਤਾਂ ਵੀਰੇ ਇਹ ਵੀਹ ਤੋਂ ਬਾਹਰ ਦਊਗੀ ਦੋ।
ਤੇ ਉਹ ਬਾਈ ਕਿੱਥੋਂ ਤੱਕ ਜਾ ਵੜੂਗੀ?
ਉਹ ਵੀਰੇ ਵੀਹ ਤੋਂ ਬਾਹਰ ਉਹ ਹੋਊਗੀ।
ਵੀਹ ਤੋਂ ਬਾਹਰ ਉਹ ਹੋ ਜੂਗੀ। ਓਕੇ ਜੀ।
ਹਾਂਜੀ।
ਮਸ਼ੀਨ ਇਸ ਕਰਕੇ ਲਾਈ ਇਹਦੇ ਵੀ ਕਿਉਂਕਿ ਬਾਈ ਨੇ ਕਿਤੇ ਚੋਈ ਨਹੀਂ ਇੰਨੀ।
ਨਹੀਂ, ਆਪਾਂ ਤਾਂ ਚੋਏ ਨਹੀਂ ਕਦੇ।
ਠੀਕ
ਡੈਡੀ ਆਇਓ, ਉਰੇ ਆਇਓ, ਕੈਨੀ ਕੁਨੀ ਫੜਾ ਦਿਓ ਲਵੇ ਆ।
ਆ ਦੇਖੋ ਜੀ।
ਆ ਮੌਜ ਨਾਲ ਖੜੀ ਆ,
ਹਾਂਜੀ, ਚੱਡਾ ਜਿਉਂ ਜਿਉਂ ਮਸ਼ੀਨ ਚੱਲੀ ਜਾਂਦੀ ਨਾਲ ਲੱਗਦਾ ਜਾਂਦਾ ਨਾ।
ਜਮਾ ਨਿੰਬੂ ਵਾਂਗੂ ਨਿਚੋੜ ਦੇ। ਇੱਥੇ ਖੜ ਜਾਓ, ਕੈਨੀ ਦੀ ਲੋੜ ਪਊਗੀ ਉੱਥੇ। ਬਹਿਣ ਨੂੰ ਆਰਾਮ ਆਉਂਦਾ ਵੀਰੇ, ਆਰਾਮ ਆਉਂਦਾ ਇਹਨੂੰ, ਕਿਉਂਕਿ ਚਾਰੇ ਇਕੱਠੇ ਚੱਲਦੇ ਆ ਨਾ, ਤਾਂ ਹੀ ਉਹ ਖੜੀ ਆ ਵਧੀਆ।
ਹੂੰ ਹਾਂਜੀ ਹਾਂਜੀ, ਓਕੇ ਜੀ, ਓਕੇ ਓਕੇ।
ਮੈਨੂੰ ਤਾਂ ਐ ਸੀ ਵੀ ਮਸ਼ੀਨ ਲੈਂਦੀ ਨਹੀਂ ਇਹ।
ਹੂੰ ਆ ਦੇਖੋ, ਇੱਕ ਨੰਬਰ ਗੱਲਬਾਤ ਆ। ਚਾਰ ਚੁਫੇਰੇ ਦੋਨੇ ਵੈੜਾਂ ਤੁਹਾਨੂੰ ਪੂਰੀਆਂ ਪ੍ਰੋਪਰ ਚੈੱਕ ਕਰਾ ਦਿੰਦੇ ਜੀ। ਪਿੰਡ ਆਪਾਂ ਝੱਬਰ ਤੋਂ ਵੀਡੀਓ ਕਵਰ ਕੀਤੀ ਹੈਗੀ। ਤੇ ਥੋੜਾ ਜਿਹਾ ਹਲਕਾ ਜਿਹਾ ਇਹਦਾ ਖੜਕਾ ਜ਼ਰੂਰ ਮਸ਼ੀਨ ਦਾ ਹੁੰਦਾ, ਉਹ ਹੋਣਾ ਹੀ ਹੋਣਾ ਕਿਉਂਕਿ ਜੋ ਚੱਲ ਰਹੀ। ਹਾਂ, ਦੂਜੀ ਵੀ ਦਿਖਾ ਦਿੰਦੇ ਚਵਾਈ ਉਹਦੀ ਵੀ ਕੰਪਲੀਟ ਹੋਣ ਵਾਲੀ ਹੋਈ ਹੈ ਤੇ ਇਹਦੀ
ਬਾਕੀ ਆਪਾਂ ਪਸ਼ੂ ਨਾ ਜਿੰਨੇ ਵੀ ਵੇਚਦੇ ਆਪਾਂ ਚੁਆਈ ਕਰਾ ਕੇ ਦਿੰਦੇ, ਗਰੰਟੀ ਨਾਲ ਦਿੰਦੇ ਆ।
ਚਵਾਈ ਕਰਕੇ ਗਾਰੰਟੀ ਨਾ ਦੇ। ਨਹੀਂ ਠੀਕ ਆ ਵੀਰੇ ਗੱਲ।
ਕਮ ਸੇ ਕਮ ਇੱਕ ਟਾਈਮ ਤਾਂ ਆਪਾਂ ਚੁਆਈ ਕਰਵਾਉਣੀ ਆ, ਕਿਉਂਕਿ ਥਣਾ ਥੁਣਾ ਦੀ ਤਸੱਲੀ ਹੋ ਜਾਂਦੀ ਵੀਰੇ।
ਓਕੇ ਜੀ, ਓਕੇ, ਤਸੱਲੀ ਹੋਈ ਜਮਾ ਜਮਾ। ਇੱਕ ਟਾਈਮ ਤੁਸੀਂ ਇਹ ਤੇ ਚੋ ਕੇ ਦਿਖਾ ਦੇ, ਦੂਜਾ ਟਾਈਮ ਭਾਉਂਦੀ ਆ ਕੇ ਬੰਦਾ ਕਰ ਲੇ।
ਤਿੰਨ ਟਾਈਮ ਚੋਲੇ ਆ।
ਹੂੰ ਅਗਲੇ ਦੀ ਸਰਦਾਰ ਦੀ ਆ ਉਹ ਤਾਂ।
ਹਾਂਜੀ ਹਾਂ, ਇਹਦਾ ਚੁਆਈ ਤਾਂ ਰੈਫਰੈਂਸ ਹੁੰਦੀ ਵੀਰੇ, ਇੱਕ ਆਈਡੀਆ ਜਿਹਾ ਆ ਜਾਂਦਾ ਵੀ ਪਸ਼ੂ ਕਿਵੇਂ ਆ।
ਹੂੰ ਆ ਗਈ, ਸਹੀ ਗੱਲ ਆ ਤੁਹਾਡੀ ਗੱਲ ਜਮਾ।
ਹੋਰ ਤਾਂ ਅਗਲੇ ਨੇ ਆਪ ਤਸੱਲੀ ਕਰਨੀ ਹੁੰਦੀ ਆ।
ਹੂੰ ਜਮਾ ਜਮਾ।
ਫਿਰ ਬਾਕੀ ਦੀ ਗੱਲ ਆ, ਕੋਈ ਵੀ ਆ ਆਪਦੇ ਪਸ਼ੂ ਨੂੰ ਤਾਂ ਸਲਾਹ ਹੋਊਗਾ ਵੀਰੇ, ਉਹਨੂੰ ਮਾੜਾ ਤਾਂ ਕਹਿੰਦੇ ਹੀ ਨਹੀਂ।
ਹਾਂ, ਇਹ ਗੱਲ ਜਾਇਜ਼ ਆ ਜਮਾ ਕਿ ਮੈਂ ਆਪਦੇ ਭਾਂਡੇ ਨੂੰ ਤਾਂ ਸਲਾਉਣਾ ਹੀ ਸਲਾਉਣਾ।
ਬਿਲਕੁਲ ਬਿਲਕੁਲ, ਇਹ ਤਾਂ ਸੋਨਾ ਮੇਰੇ ਲਈ ਤਾਂ ਇਹ ਸੋਨਾ।
ਸਿਉਣਾ, ਹਾਂ ਸਿਉਣਾ, ਅਗਲੇ ਨੇ ਚਾਂਦੀ ਬਣਾ ਕੇ ਲਵੇ ਭਾਂਦੀ ਜਿਵੇਂ ਮਰਜ਼ੀ ਲਵੇ, ਗੱਲਾਂ ਜਮਾ ਜਾਇਜ਼ ਆ।
ਹਾਂਜੀ ਹਾਂਜੀ,
ਤੇ ਕਿਉਂਕਿ ਅਗਲੇ ਨੇ ਪੈਸੇ ਲਾਉਣੇ ਆ।
ਬਿਲਕੁਲ ਬਿਲਕੁਲ। ਆਪਾਂ ਵੀ ਵੀਰੇ ਪੈਸੇ ਲਾ ਕੇ ਲਿਆਂਦੇ ਆ ਹਨਾ, ਜਮਾ ਨੁੱਚੜ ਗਿਆ ਦੇਖ।
ਓਕੇ ਜੀ। ਪਿੰਡ ਤਾਂ ਹੀ ਦੇਖ ਲਿਓ ਸਾਰੀ ਵੀਡੀਓ ਜੀ। ਗਾਂ ਵੀ ਵਿਕਾਊ, ਗਾਈਆਂ ਦੋਨੇ ਵਿਕਾਊ ਤੇ ਨਾਲ ਮਸ਼ੀਨ ਵੀ ਵਿਕਾਊ।
ਹਾਂ, ਵੀਡੀਓ ਨੂੰ ਨਾ ਪ੍ਰੋਪਰ ਦੇਖ ਕੇ ਫੇਰ ਫੋਨ ਲਾਓ।
ਹੂੰ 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 ਕਿਉਂਕਿ ਸੋਲਾਂ ਸਤਾਰਾਂ ਮਿੰਟਾਂ ਦੀ ਵੀਡੀਓ ਹੋ ਜਾਣੀ ਹੈ, ਸਾਰੀ ਵੀਡੀਓ ਦੇਖ ਲੈਣ ਪਹਿਲਾਂ।
ਹਾਂ, ਵੀਡੀਓ ਦੇਖ ਕੇ ਫੇਰ ਫੋਨ ਲਾਓ।
ਤੇ ਮੁੱਲ ਤੁਹਾਨੂੰ ਫੇਰ ਦੱਸ ਦਈਏ, ਬਾਈਆਂ ਦੇ ਦੋਨਾਂ ਦੇ ਹੋਣਗੇ ਜਾਇਜ਼ ਗਾਈਆਂ ਦੇ ਹਿਸਾਬ ਨਾਲ ਤੇ ਹੋਣਗੇ ਫੋਨ ਦੇ ਉੱਤੇ। ਆਹ ਦੇਖੋ ਜੀ, ਦੂਜੀ ਦੀ ਵੀ ਆਪਾਂ ਦਿਖਾ ਦਈਏ ਤੁਹਾਨੂੰ ਬਾਲਟੀ, ਜਮਾ ਨੇੜੇ ਆ ਗਈ ਹੈ ਜੀ ਬਾਲਟੀ। ਓਕੇ ਜੀ, ਓਕੇ ਓਕੇ,
ਉਹਨਾਂ ਨੇ ਇੱਕ ਤਾਂ ਗੋਡਾ ਪਵਾਇਆ ਵਾ ਤੇ ਇੱਕ ਥੋੜੀ ਜਿਹੀ ਬਾਂਹ ਖੱਬੇ ਹੱਥ ਵਾਲੀ ਕਮਜ਼ੋਰ ਆ।
ਸਮਝ ਗਏ ਜੀ ਗੱਲ। ਹੂੰ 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 ਐਂਡ ਤਾਈਂ ਦੇਖ ਲਿਓ ਜੀ ਸਾਰੀ ਵੀਡੀਓ।
ਹਾਂ ਪੁੱਤ, ਬਸ ਬਸ। ਲਓ ਜੀ, ਇਹਦੀ ਤਾਂ ਹੋ ਗਈ ਜੀ।
ਓਕੇ, ਹੋ ਗਈ ਕੰਪਲੀਟ।
ਹਾਂਜੀ, ਮਾੜਾ ਮਾੜਾ ਹੀ ਹੈ ਬਸ। ਚਲੋ।
ਓਕੇ ਜੀ, ਜਾਣਾ ਲਾ ਦਿਓ।
ਲਓ ਜੀ,
ਓਕੇ ਜੀ,
ਇਹਦੀ ਕੰਪਲੀਟ ਹੋ ਗਈ।
ਲਿਆਓ ਦੁੱਧ ਦਿਖਾ ਦਈਏ। ਖੋਲੋ ਜੀ ਢੋਲੀ ਮੜੀ।
ਬਸ ਇਹਨੂੰ ਐਉਂ ਕਰਾਂਗੇ, ਲੀਟਰਾਂ ਨਹੀਂ ਮਿਣ ਦਾਂਗੇ ਬਸ।
ਚਲੋ ਮੈਨ ਦੇ
ਮੈਂ ਨਹੀਂ ਦਿੰਦੇ ਜਿਹੜੀ ਲਿਆਓ ਕਹਿੰਦੀ।
ਆ ਲਓ ਜੀ। ਬਾਲਟੀ ਕੈਨੀ ਆਪਾਂ ਤੁਹਾਨੂੰ ਜਮਾਂ ਵਿਹਲੀ ਪਹਿਲਾਂ ਦਿਖਾਈ ਹੈ ਜੀ। ਤੇ
ਲਿਆਓ ਲੀਟਰ।
ਲਿਆਓ ਜੀ, ਆ ਲਓ ਜੀ, ਕਰੋ ਤਸੱਲੀ।
ਹਾਲੇ ਤਾਂ ਬੌਲਾ ਹੀ ਹੈ।
ਇਹ ਲਾਲੀ ਬੋਲੇ ਦਾ ਕਰਕੇ ਹੈ ਨਾ ਜੀ।
ਹਾਂ ਵੀਰੇ, ਬੌਲਾ ਹੈ।
ਚਾਰ, ਪੰਜ, ਛੇ, ਸੱਤ, ਅੱਠ,
ਸਾਢੇ ਅੱਠ।
ਸਾਢੇ ਅੱਠ। ਚਲੋ ਆ ਲੇਟ ਦਾ ਮੰਨ ਲੈਣਾ, ਅੱਠ ਲੀਟਰ ਮੰਨ ਲੈਣ ਟਾਈਮ ਦਾ।
ਹਾਂ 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 ਵੀਰੇ।
ਓਕੇ, ਬਾਈ ਕਹਿੰਦਾ ਆਪਾਂ ਚੌਦਾਂ ਕਹਿ ਕੇ ਦੇਣੀ।
ਹਾਂ, ਚੌਦਾਂ ਕਹਿ ਕੇ ਦੇਣੀ ਆਪਾਂ।
ਓਕੇ ਜੀ।
ਦੋ ਦੋ ਟਾਈਮ ਚੋਲੋ, ਤਿੰਨ ਟਾਈਮ ਚੋਲੋ, ਖੁੱਲਾ ਆਪਣਾ, ਕੋਈ ਉਹ ਨਹੀਂਗਾ।
ਓਕੇ ਜੀ, ਠੀਕ ਹੈ ਜੀ। ਆਹ ਦੇਖੋ, ਦੂਜੀ ਦੀ ਵੀ ਚਵਾਈ ਕੰਪਲੀਟ ਹੋ ਚੁੱਕੀ ਹੈ ਤੇ ਬਾਲਟੀ ਜਮਾ ਕਰਨ ਲਾਤੀ ਨੇ। ਤੇ ਜੇ ਕਿਸੇ ਨੇ ਹੱਥੀ ਚੋਣੀ ਹੋਵੇ, ਹੱਥੀ ਵੀ ਚਵਾਊਗੀ ਦੁੱਧ?
ਹਾਂ ਹਾਂ ਵੀਰੇ, ਚੋਂਦੇ ਆਪਾਂ ਇੱਥੇ, ਇਹੀ ਚੋਂਦੇ ਆ ਮੇਰੇ ਮੰਮੀ ਹਣੀ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂ, ਇਹੀ ਚੋਂਦੇ ਆ। ਹੂੰ, ਉਹ ਤਾਂ ਚਲੋ ਆਪਾਂ ਮੇਰੀ ਮਸ਼ੀਨ ਤਾਂ ਲਾ ਤੇ ਵੀਡੀਓ ਮੈਂ ਕਿਹਾ ਲੰਬੀ ਵਾਲੀ ਨਾ ਹੋਵੇ।
ਓਕੇ ਜੀ। ਤੇ ਇਹਦਾ ਵੀ ਫਿਰ ਚੌਦਾਂ ਕਿਲੋ ਦੁੱਧ ਵਾਕਈ ਹੈਗਾ ਥੱਲੇ, ਇਹਨੇ ਕੱਢਤਾ ਹਨਾ।
ਹਾਂ, ਪਰ ਹੈਗਾ ਵੀਰੇ, ਹੈਗਾ ਹੈਗਾ।
ਤੇ ਨੰਬਰ ਬਾਈ ਫੇਰ ਬੋਲ ਦਿਓ।
ਉਨਾਸੀ ਸੱਤ ਸੌ ਪੈਂਤੀ ਬਾਹਠ ਚਾਰ ਚੁਰੰਜਾ ਵੀਰੇ।
ਹੂੰ ਪਿੰਡ ਆਪਣਾ ਝੱਬਰ, ਬੁਰਜ ਝੱਬਰ ਹੈ ਜੀ।
ਪਿੰਡ ਝੱਬਰ ਜੀ, ਬੁਰਜ ਝੱਬਰ ਕਹਿ ਦਿੰਦੇ ਆ।
ਓਕੇ, ਬੁਰਜ ਝੱਬਰ।
ਹਾਂਜੀ।
ਤੇ ਦੋ ਬੈੜਾਂ ਸੀ, ਦੋਨੇ ਤੁਹਾਨੂੰ ਦਿਖਾ ਦਿੱਤੀਆਂ। ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ। ਇਹਦਾ ਆਪਾਂ ਤੁਹਾਨੂੰ ਮਿਣ ਕੇ ਨਹੀਂ ਦਿਖਾਉਂਦੇ, ਵੀਡੀਓ ਅੱਗੇ ਕਾਫੀ ਲੰਮੀ ਹੋਗੀ। ਦੇਖ ਲਓ, ਚੈੱਕ ਕਰ ਲਓ, ਜਮਾਂ ਸਹੀ ਹੈ ਚਾਰ ਚੁਫੇਰੇ ਦੀ। ਤੇ ਮੁੱਲ ਦੋਨਾਂ ਦੇ ਫੋਨ ਦੇ ਉੱਤੇ। ਧੰਨਵਾਦ ਜੀ।